ਸਤਿ ਸ਼੍ਰੀ ਅਕਾਲ ਜੀ। ਦੇਖੋ ਦੋਸਤੋ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਵਰੀ ਕਰਨ ਦੀ ਜ਼ਰੂਰਤ ਨਹੀਂ ਹੈ। ਕਦੀ ਵੀ ਕਿਸੇ ਗੱਲ ਦੀ ਵਰੀ ਨਾ ਕਰੋ। You need not to worry. ਦੇਖੋ, ਤੁਸੀਂ ਕੀ ਸੋਚਦੇ ਹੋ ਕਿ ਜਿਨ੍ਹਾਂ ਨੇ ਬਹੁਤ ਕੁਝ ਇਕੱਠਾ ਕਰ ਲਿਆ, ਬਹੁਤ ਅਮੀਰ ਨੇ, ਉਹ ਬਹੁਤ ਸੁਖੀ ਨੇ, ਉਹ ਚੈਨ ਦੀ ਨੀਂਦ ਸੌਂਦੇ ਨੇ? ਉਹਨਾਂ ਨੂੰ ਸੌਣ ਲਈ ਨੀਂਦ ਦੀਆਂ ਗੋਲੀਆਂ ਚਾਹੀਦੀਆਂ ਨੇ। ਉਹ ਨੀਂਦ ਦੀਆਂ ਗੋਲੀਆਂ ਤੋਂ ਬਗੈਰ ਨਹੀਂ ਸੌ ਸਕਦੇ। ਉਹਨਾਂ ਨੂੰ ਬਿਲਕੁਲ ਚੈਨ ਨਹੀਂ ਹੈ। ਪਲ ਪਲ ਛਿਨ ਦੇਖੋ, ਉਹਨਾਂ ਦੇ ਘਰ ਦੇ ਬਾਹਰ ਕਿੰਨੇ ਸਿਕਿਉਰਿਟੀ ਗਾਰਡ ਖੜੇ ਨੇ। ਕਿਉਂ ਖੜੇ ਨੇ ਸਿਕਿਉਰਿਟੀ ਗਾਰਡ? ਉਹਨਾਂ ਨੂੰ ਇੱਕ ਡਰ ਹੈ, ਡਰ ਜੀਵਨ ਜੀਣ ਦਾ ਨਹੀਂ, ਕਿਤੇ ਮੌਤ ਨਾ ਆ ਜਾਏ। ਸੋ ਅੱਜ ਦੀ ਡੇਟ ਦੇ ਵਿੱਚ ਕੋਈ ਬੰਦਾ ਵੀ ਸੁਖੀ ਨਹੀਂ ਹੈ। ਸੋ ਜਿਸ ਘਰ 'ਚ ਵੀ ਦੇਖੋਗੇ, ਉਸ ਦੇ ਘਰ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਦੁੱਖ ਜਾਂ ਕੋਈ ਨਾ ਕੋਈ ਕਲੇਸ਼ ਹੁੰਦਾ। ਮੈਂ ਤੁਹਾਨੂੰ ਇੱਕ ਗੱਲ ਸੁਣਾਣਾ। ਇੱਕ ਬਹੁਤ ਅਮੀਰ ਆਦਮੀ ਸੀ। ਉਹ ਇੰਨਾ ਅਮੀਰ ਸੀ ਕਿ ਉਹਦੇ ਕੋਲ ਅੰਤ ਕੋਈ ਨਹੀਂ ਸੀ ਕਿ ਪੈਸਾ ਕਿੰਨਾ ਹੈ, ਔਰ ਇਹ ਸੋਚ ਨਹੀਂ ਪਾਉਂਦਾ ਸੀ ਕਿ ਪੈਸਾ ਮੈਂ ਖਰਚਾਂ ਕਿੱਥੇ। ਇੰਨਾ ਪੈਸਾ ਸੀ ਉਸ ਕੋਲ। ਇੱਕ ਵਾਰੀ ਉਹ ਕਾਰ ਚਲਾ ਕੇ ਕਿਤੇ ਜਾ ਰਿਹਾ ਸੀ। ਇੱਕ ਭਿੱਖ ਮੰਗਾ ਉਹਦੇ ਕੋਲ ਆਇਆ, ਕਹਿੰਦਾ, "ਬਾਬੂ ਜੀ, ਕੁਛ ਭਗਵਾਨ ਕੇ ਨਾਮ ਪੇ ਦੇ ਦਿਓ।" ਉਹ ਕਹਿੰਦਾ, "ਜਾਓ ਜਾਓ, ਰੱਬ ਦੇ ਨਾਂ ਤੇ ਕੁਛ ਨਹੀਂ ਹੈਗਾ, ਭਗਵਾਨ ਦੇ ਨਾਂ ਤੇ ਕੁਛ ਨਹੀਂ ਹੈਗਾ, ਜਾਓ, ਮੈਂ ਆਪ ਕਮਾਨਾ, ਮੈਂ ਆਪ ਖਾਨਾ।" ਜਦੋਂ ਉਹਨੇ ਕਿਹਾ, "ਮੈਂ ਆਪ ਕਮਾਨਾ, ਆਪ ਖਾਨਾ," ਤਾਂ ਭਿਖਾਰੀ ਕਹਿਣ ਲੱਗਾ, "ਕਿੰਨਾ ਕੁ ਖਾ ਲੋਗੇ? ਕਿੰਨਾ ਕਮਾਉਂਦੇ ਹੋ? ਕਿਹਦੇ ਵਾਸਤੇ ਕਮਾਉਂਦੇ ਹੋ?" ਉਸਦੇ ਦਿਲ ਨੂੰ ਇਹ ਗੱਲਾਂ ਲੱਗ ਗਈਆਂ। ਉਹ ਕਹਿੰਦਾ, "ਬਾਊ ਜੀ, ਨਾਲ ਕੁਛ ਨਹੀਂ ਜਾਣਾ, ਖਾਣੀਆਂ ਤੁਸੀਂ ਦੋ ਰੋਟੀਆਂ ਹੀ ਨੇ।" ਉਹਦੇ ਮਨ ਨੂੰ ਇਹ ਗੱਲਾਂ ਬੜੀਆਂ ਚੁਭੀਆਂ। ਉਹਦੀ ਫੈਕਟਰੀ ਦੇ ਵਿੱਚ ਹਜ਼ਾਰਾਂ ਬੰਦਾ ਕੰਮ ਕਰਦਾ ਸੀ। ਉਹਨੇ ਬੰਦਿਆਂ ਨੂੰ ਇਕੱਠਾ ਕੀਤਾ ਕਾਨਫਰੰਸ ਹਾਲ ਦੇ ਵਿੱਚ ਔਰ ਕਹਿਣ ਲੱਗਾ ਕਿ ਜਿਹੜਾ ਮੈਨੂੰ ਦੱਸ ਦੇਵੇਗਾ ਕਿ ਮੈਂ ਉੱਪਰ ਨਾਲ ਆਪਣਾ ਪੈਸਾ ਕਿਵੇਂ ਲੈ ਕੇ ਜਾ ਸਕਦਾ ਵਾਂ, ਮੈਂ ਉਹਨੂੰ ਦਸ ਕਰੋੜ ਰੁਪਏ ਇਨਾਮ ਦਾਂਗਾ। ਕੋਈ ਬੰਦਾ ਜਵਾਬ ਨਾ ਦੇ ਸਕਿਆ। ਫਿਰ ਦੂਸਰੀ ਵਾਰੀ ਉਸਨੇ ਕਿਹਾ, ਮੈਂ ਪੰਜਾਹ ਕਰੋੜ ਇਨਾਮ ਦਾਂਗਾ, ਮੈਨੂੰ ਦੱਸੋ ਕਿ ਮੇਰਾ ਪੈਸਾ ਕਿਵੇਂ ਨਾਲ ਜਾ ਸਕਦਾ। ਤੀਸਰੀ ਵਾਰੀ ਉਸਨੇ ਉਹ ਇਨਾਮ ਸੌ ਕਰੋੜ ਦਾ ਕਰਤਾ। ਇੱਕ ਬੰਦੇ ਨੇ ਹੱਥ ਖੜਾ ਕਰਤਾ, ਕਹਿੰਦਾ, ਜੀ ਮੈਂ ਤੁਹਾਨੂੰ ਦੱਸ ਸਕਦਾ, ਜੇ ਤੁਸੀਂ ਸਮਝ ਸਕਦੇ ਹੋ ਕਿ ਤੁਹਾਡਾ ਪੈਸਾ ਨਾਲ ਕਿਵੇਂ ਜਾਣਾ ਹੈ। ਕਹਿੰਦਾ, ਦੱਸ ਭਲਿਆ ਮਾਨਸਾ, ਮੈਂ ਤੈਨੂੰ ਜੋ ਕਿਹਾ ਸੌ ਕਰੋੜ ਰੁਪਇਆ ਤੈਨੂੰ ਦਾਂਗਾ। ਉਹਨੂੰ ਕਹਿੰਦਾ ਹੈ, ਬਾਊ ਜੀ, ਤੁਸੀਂ ਕਦੀ ਅਮਰੀਕਾ, ਕੈਨੇਡਾ ਬਾਹਰ ਗਏ ਹੋ? ਕਹਿੰਦਾ, ਮੈਂ ਤਾਂ ਬਾਹਰ ਜਾਂਦਾ ਹੀ ਰਹਿੰਦਾ, ਮੇਰੀਆਂ ਬਾਹਰ ਵੀ ਫੈਕਟਰੀਆਂ ਹੈਗੀਆਂ ਨੇ, ਮੇਰਾ ਬਹੁਤ ਕੰਮ ਹੈ। ਕਹਿੰਦਾ, ਫਿਰ ਬਾਹਰ ਜਾਣ ਲੱਗਿਆ ਕੀ ਕੰਮ ਕਰਦੇ? ਉਹ ਕਹਿੰਦਾ, ਮੈਂ ਇੰਡੀਅਨ ਕਰੰਸੀ ਨੂੰ ਯੂ ਐਸ ਡਾਲਰ ਦੇ ਵਿੱਚ ਬਦਲਦਾ।
ਫਿਰ ਕਹਿੰਦਾ ਬਸ ਆਹੀ ਹੱਲ ਹੈ ਤੁਹਾਡਾ ਉੱਥੇ ਉੱਪਰ ਪੈਸਾ ਜਾਣ ਦਾ, ਤੁਸੀਂ ਜਿਹੜੀ ਤੁਹਾਡੇ ਕੋਲ ਇਹ ਕਰੰਸੀ ਪਈ ਹੈ ਨਾ, ਇੰਡੀਅਨ ਕਰੰਸੀ, ਇਹਨੂੰ ਉੱਪਰ ਜਿਹੜੀ ਕਰੰਸੀ ਚੱਲਦੀ ਹੈ ਨਾ, ਉਹਦੇ ਵਿੱਚ ਕਨਵਰਟ ਕਰੋ। ਉਹ ਕਹਿੰਦਾ ਉੱਪਰ ਕਿਹੜੀ ਕਰੰਸੀ ਚੱਲਦੀ ਹੈ? ਕਹਿੰਦਾ ਜੀ ਉੱਪਰ ਕਰੰਸੀ ਚੱਲਦੀ ਹੈ ਪੁੰਨ ਦੀ, ਦਾਨ ਦੀ। ਇਹ ਜਿਹੜਾ ਪੁੰਨ ਦਾਨ ਕਰੋਗੇ ਤੁਹਾਡੇ ਨਾਲ ਜਾਏ। ਉਸ ਬੰਦੇ ਨੂੰ ਸਮਝ ਆ ਗਈ। ਉਸ ਬੰਦੇ ਨੇ ਪੁੰਨ ਦਾਨ ਕਰਨੇ ਸ਼ੁਰੂ ਕਰਤੇ ਕਿ ਜੋ ਉਹਦੇ ਜੀ ਗਰੀਬਾਂ ਦੀ ਮਦਦ ਕਰਨੀ ਸ਼ੁਰੂ ਕਰਤੀ, ਪੈਸਾ ਸਾਰਾ ਵੰਡਣਾ ਸ਼ੁਰੂ ਕਰਤਾ। ਸੋ ਇਹੀ ਕੁਛ ਹੈ, ਇਹੀ ਨਾਲ ਜਾਣੀ ਕਰੰਸੀ, ਇਹੀ ਤੁਹਾਡੇ ਕੰਮ ਆਣੀ ਹੈ। ਪੁੰਨ ਦਾਨ ਕਰੋ, ਗਰੀਬਾਂ ਦੀ ਮਦਦ ਕਰੋ। ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you. ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ, ਸਾਨੂੰ ਲੋੜ ਹੈ। ਸ਼ੁਕਰੀਆ।